ਬੀੜੀ, ਸਿਗਰਟ, ਤੰਬਾਕੂ ਜਗਤ ਜੂਤ ਕਿਸੇ ਵੀ ਤਰੀਕੇ ਦਾ ਨਾ ਅਸੀਂ ਵੇਚ ਸਕਦੇ ਆ, ਨਾ ਅਸੀਂ ਖਾ ਸਕਦੇ। ਤੇ ਜੇ ਇਹ ਕੁਝ ਵੀ ਹੁੰਦਾ ਆ, ਇਹ ਤੁਹਾਡਾ ਨੈਤਿਕ ਫਰਜ਼ ਆ ਬਤੌਰ ਗੁਰੂ ਘਰ ਦਾ ਪ੍ਰਧਾਨ, ਇਹ ਤੁਹਾਡੀ ਡਿਊਟੀ ਬਣਦੀ ਆ। ਤੁਸੀਂ ਮਤਾ ਪਾਸ ਕਰਕੇ ਸਰਪੰਚ ਨੂੰ ਬੁਲਾ ਕੇ ਮਤਾ ਪਾਸ ਕਰੋ। Administration department, police department, police ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ ਨੂੰ ਤੁਸੀਂ ਇਹ ਚੀਜ਼ ਦਵੋ। ਕੋਈ ਵੀ ਜੇ ਤੁਹਾਨੂੰ ਦੇਖਦਾ ਇਹ ਚੀਜ਼ ਦਾ ਸੇਵਨ ਕਰਦੇ ਆ, ਵੇਚਦਾ, ਪੁਲਿਸ ਨੂੰ ਬੁਲਾ ਕੇ ਉਹਨੂੰ ਪੁਲਿਸ ਦੇ ਹਵਾਲੇ ਕਰੋ। ਜੇ ਇਹ ਚੀਜ਼ ਨਹੀਂ ਹੁੰਦੀ, ਫਿਰ ਇਹਨੂੰ ਅਸੀਂ ਕਿਵੇਂ ਕਰਨਾ, ਫਿਰ ਇਹ ਅਸੀਂ ਦੱਸਾਂਗੇ।
ਇਹ ਜਿਹੜੀ ਇਹ ਤੁਸੀਂ ਕਾਨੂੰਨ ਲਾ ਰਹੇ ਹੋ, ਇਹ ਇਕੱਲੇ ਪੱਦੀ ਲਈ ਆ ਵੀ ਸਾਰੇ ਲਈ ਆ ਇਹ?
ਕਿਹਨਾਂ ਲਈ? ਸਾਰਿਆਂ ਦੇ ਲਾਗੂ ਆ ਇਹ।
ਤੇ ਤੁਸੀਂ ਤਾਂ ਘੁੱਟੋਗੇ ਬਾਅਦ ਤਾਂ ਮੈਂ ਜ਼ਿੰਮੇਵਾਰੀ ਲੈਣਾ ਪੂਰੀ ਮੈਂ।
ਜੀ।
ਠੀਕ ਆ?
ਜੀ।
ਜਿਹੜਾ ਤੁਹਾਨੂੰ ਅੱਗੇ ਅਗਲੀ ਗੱਲ ਆ ਤੇ ਮੈਂ ਤੁਹਾਨੂੰ ਦੂੰਗਾ ਵੀ ਤੁਸੀਂ ਉਹਨੂੰ ਵੀ ਕਰੋ ਸਾਰੇ ਫਿਰ।
ਜੀ। ਬਾਬਾ ਜੀ, ਗੱਲ ਇੰਨੀ ਆ, ਤੁਸੀਂ ਜੇ ਸੋਚੋ।
ਸਤਿ ਸ਼੍ਰੀ ਅਕਾਲ ਦੋਸਤੋ, ਦੀਪ ਸਿੱਧੂ ਦਾ ਇਹੀ ਹਮੇਸ਼ਾ ਕਹਿਣਾ ਸੀ ਕਿ ਜੋ ਬੇਅਦਬੀ ਦੀਆਂ ਘਟਨਾਵਾਂ ਇੰਨਾ ਜ਼ਿਆਦਾ ਹੁੰਦੀਆਂ ਨੇ, ਉਸ ਦੇ ਪਿੱਛੇ ਦਾ ਕਾਰਨ ਕਿਤੇ ਨਾ ਕਿਤੇ ਇਹ ਹੁੰਦਾ ਹੈ ਕਿ ਸਿੱਖਾਂ ਦੀ ਮਾਨਸਿਕਤਾ ਇਹ ਬਣਾ ਦਿੱਤੀ ਜਾਵੇ ਕਿ ਹਰ ਰੋਜ਼ ਜੋ ਬੇਅਦਬੀਆਂ ਹੁੰਦੀਆਂ ਨੇ, ਉਹਨਾਂ ਨੂੰ ਦੇਖ ਦੇਖ ਕੇ ਸਿੱਖਾਂ ਦੇ ਮਨਾਂ ਦੇ ਵਿੱਚ ਇਹ ਗੱਲ ਬੈਠ ਜਾਵੇ ਕਿ ਇਹ ਤਾਂ ਆਮ ਜਿਹੀ ਗੱਲ ਹੈ, ਇਹ ਤਾਂ ਹਰ ਰੋਜ਼ ਹੁੰਦੀ ਰਹਿੰਦੀ ਹੈ। ਪਰ ਸਿੱਖਾਂ ਦੇ ਮਨਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ, ਆਪਣੇ ਗੁਰੂ ਧਾਮਾਂ ਦੇ ਲਈ, ਆਪਣੇ ਗੁਰੂ ਘਰਾਂ ਦੇ ਲਈ ਅਤੇ ਗੁਰੂ ਸਾਹਿਬਾਨ ਦੇ ਲਈ ਕਿੰਨਾ ਆਦਰ ਸਤਿਕਾਰ ਹੈ ਕਿ ਆਪਣੀ ਜਾਨ ਤੋਂ ਪਹਿਲਾਂ ਉਹ ਗੁਰੂ ਸਾਹਿਬਾਨ, ਗੁਰੂ ਘਰਾਂ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਰਧਾ ਰੱਖਦੇ ਨੇ ਅਤੇ ਜ਼ਿਆਦਾ ਪਿਆਰ ਕਰਦੇ ਨੇ। ਅਤੇ ਉੱਥੇ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਬੇਸ਼ੱਕ ਸਾਹਮਣੇ ਆਉਂਦੀਆਂ ਨੇ, ਪਰ ਸਿੱਖ ਉੱਥੇ ਇਕੱਠੇ ਵੀ ਹੋ ਜਾਂਦੇ ਨੇ। ਅਤੇ ਹੁਣ ਤਾਂ ਇਹ ਮੰਗ ਉੱਠਦੀ ਹੈ ਕਿ ਸਖਤ ਅਜਿਹੀ ਸਜ਼ਾ ਮਿਲੇ ਤਾਂ ਕਿ ਮੁੜ ਕੇ ਕੋਈ ਹਿਮਾਕਤ ਨਾ ਕਰ ਸਕੇ। ਅਜਿਹੀ ਘਟਨਾ ਲੁਧਿਆਣਾ ਦੇ ਵਿੱਚ ਹੋਈ, ਜਿੱਥੇ ਗੁਰੂ ਘਰ ਦੇ ਨਜ਼ਦੀਕ ਤੰਬਾਕੂ ਵੇਚਿਆ ਜਾਂਦਾ ਸੀ, ਉਹ ਵੀ ਧੜੱਲੇ ਦੇ ਨਾਲ। ਨਾਲੇ ਸਭ ਨੂੰ ਪਤਾ ਹੈ ਕਿ ਸਿੱਖ ਧਰਮ ਦੇ ਵਿੱਚ ਤੰਬਾਕੂ ਇੱਕ ਬੰਜਰ ਕੁਰਹਿਤ ਹੈ, ਫਿਰ ਵੀ ਅਜਿਹੇ ਲੋਕਾਂ ਦੁਆਰਾ ਆਪਣੇ ਮੁਫਾਦਾਂ ਦੇ ਲਈ ਜਾਂ ਫਿਰ ਸਿੱਖਾਂ ਨੂੰ ਚਿੜਾਉਣ ਦੇ ਲਈ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਇਹ ਤਾਂ ਸਮਝ ਤੋਂ ਪਰੇ ਹੈ। ਪਰ ਉੱਥੇ ਹੀ ਸਿੱਖ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਅਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਨੂੰ ਵੀ ਅਪੀਲ ਕਰ ਦਿੱਤੀ ਕਿ ਇੱਕ ਵਾਰ ਤੁਸੀਂ ਪੁਲਿਸ ਕੰਪਲੇਂਟ ਕਰਾਓ, ਪੁਲਿਸ ਕਾਰਵਾਈ ਕਰਾਓ। ਜੇਕਰ ਪੁਲਿਸ ਪ੍ਰਸ਼ਾਸਨ ਤੁਹਾਡੇ ਮੰਗ 'ਤੇ, ਤੁਹਾਡੀ ਅਪੀਲ 'ਤੇ ਕੋਈ ਕਾਰਵਾਈ ਨਹੀਂ ਕਰਦਾ, ਫਿਰ ਖਾਲਸਾ ਆਪਣੀਆਂ ਰਹੁ ਰੀਤਾਂ ਦੇ ਨਾਲ ਉਹਨਾਂ ਦੁਸ਼ਟਾਂ ਨੂੰ ਸਜ਼ਾ ਦੇਵੇਗਾ। ਸੋ ਤੁਹਾਡਾ ਕੀ ਕਹਿਣਾ ਹੈ ਸਿੰਘ ਸਾਹਿਬ ਦੀਆਂ ਇਹਨਾਂ ਗੱਲਾਂ ਬਾਰੇ, ਜ਼ਰੂਰ ਕਮੈਂਟ ਕਰਨਾ। ਆਓ ਤੁਹਾਡੇ ਸਾਹਮਣੇ ਪੂਰੀ ਵੀਡੀਓ ਵੀ ਰੱਖਦੇ ਹਾਂ। ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਦੇਖਦੇ ਰਹਿਣ ਦੇ ਲਈ Unlimited Gyan ਦੇ ਨਾਲ ਬਣੇ ਰਹਿਣਾ ਜੀ। ਆਓ ਦੇਖੋ ਹੁਣ ਇਹ ਖਾਸ ਵੀਡੀਓ, ਸਿੰਘਾਂ ਨੇ ਕੀ ਕਿਹਾ।
ਬੀੜੀ, ਸਿਗਰਟ, ਤੰਬਾਕੂ ਜਗਤ ਜੂਤ ਕਿਸੇ ਵੀ ਤਰੀਕੇ ਦਾ ਨਾ ਅਸੀਂ ਵੇਚ ਸਕਦੇ ਆ, ਨਾ ਅਸੀਂ ਖਾ ਸਕਦੇ।
ਤੇ ਜੇ ਇਹ ਕੁਝ ਵੀ ਹੁੰਦਾ ਆ, ਇਹ ਤੁਹਾਡਾ ਨੈਤਿਕ ਫਰਜ਼ ਆ ਬਤੌਰ ਗੁਰੂ ਘਰ ਦਾ ਪ੍ਰਧਾਨ, ਇਹ ਤੁਹਾਡੀ ਡਿਊਟੀ ਬਣਦੀ ਆ, ਤੁਸੀਂ ਮਤਾ ਪਾਸ ਕਰਕੇ ਸਰਪੰਚ ਨੂੰ ਬੁਲਾ ਕੇ ਮਤਾ ਪਾਸ ਕਰੋ। Administration department, police department, police ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ ਨੂੰ ਤੁਸੀਂ ਇਹ ਚੀਜ਼ ਦਵੋ। ਕੋਈ ਵੀ ਜੇ ਤੁਹਾਨੂੰ ਦੇਖਦਾ ਇਹ ਚੀਜ਼ ਦਾ ਸੇਵਨ ਕਰਦੇ ਆ, ਵੇਚਦਾ, ਪੁਲਿਸ ਨੂੰ ਬੁਲਾ ਕੇ ਉਹਨੂੰ ਪੁਲਿਸ ਦੇ ਹਵਾਲੇ ਕਰੋ। ਜੇ ਇਹ ਚੀਜ਼ ਨਹੀਂ ਹੁੰਦੀ, ਫਿਰ ਇਹਨੂੰ ਅਸੀਂ ਕਿਵੇਂ ਕਰਨਾ, ਫਿਰ ਇਹ ਅਸੀਂ ਦੱਸਾਂਗੇ।
ਇਹ ਜਿਹੜੀ ਇਹ ਤੁਸੀਂ ਕਾਨੂੰਨ ਲਾ ਰਹੇ ਹੋ, ਇਹ ਇਕੱਲੇ ਪੱਦੀ ਲਈ ਹੈ ਵੀ ਸਾਰੇ ਲਈ ਹੈ?
ਕਿਹਨਾਂ ਲਈ? ਸਾਰਿਆਂ ਦੇ ਲਾਗੂ ਆ ਇਹ।
ਤੇ ਤੁਸੀਂ ਤਾਂ ਘੁੱਟੋਗੇ ਬਾਅਦ ਤਾਂ ਮੈਂ ਜ਼ਿੰਮੇਵਾਰੀ ਲੈਣਾ ਪੂਰੀ ਮੈਂ।
ਜੀ।
ਠੀਕ ਆ?
ਜੀ।
ਜਿਹੜਾ ਤੁਹਾਨੂੰ ਅੱਗੇ ਅਗਲੀ ਗੱਲ ਆ ਤੇ ਮੈਂ ਤੁਹਾਨੂੰ ਦੂੰਗਾ ਵੀ ਤੁਸੀਂ ਉਹਨੂੰ ਵੀ ਕਰੋ ਸਾਰੇ ਹੋਰ।
ਜੀ। ਬਾਬਾ ਜੀ, ਗੱਲ ਇੰਨੀ ਆ, ਤੁਸੀਂ ਜੇ ਸੋਚੋ।
ਯਾਰ ਇਹ-